ਦੱਸ ਦਿਓ, ਅੱਜ ਧਰਮਸ਼ਾਲਾ ਰਵਿਦਾਸ ਮੰਦਿਰ ਪਹੁੰਚੇ ਜੇ ਧਾਰੀਵਾਲ ਵਿਖੇ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਧਾਰੀਵਾਲ ਵਿਖੇ ਭਗਤ ਰਵਿਦਾਸ ਮਹਾਰਾਜ ਜੀ ਦਾ ਜਿਹੜਾ 648ਵਾਂ ਪ੍ਰਕਾਸ਼ ਦਿਹਾੜਾ ਹੈ, ਉਹ ਅੱਜ ਇੱਥੇ ਮਨਾਇਆ ਗਿਆ ਔਰ ਧਾਰੀਵਾਲ ਨਗਰ ਔਰ ਲਾਗੇ ਪਿੰਡਾਂ ਦੀ ਜਿਹੜੀ ਸੰਗਤ ਹੈ, ਅੱਜ ਇੱਥੇ ਇਕੱਤਰ ਹੋਈ ਹੈ ਔਰ ਬੜੇ ਸ਼ਰਧਾ ਦੇ ਨਾਲ, ਬੜੇ ਧੂਮਧਾਮ ਦੇ ਨਾਲ ਜਿਹੜਾ ਵਾ ਉਹ ਪ੍ਰਕਾਸ਼ ਦਿਹਾੜਾ ਜਿਹੜਾ ਵਾ ਮਨਾਇਆ ਗਿਆ। ਮੈਂ ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਦਿਨ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਦਾ। ਆਓ ਅੱਜ ਅਸੀਂ ਸਾਰੇ ਜੋ ਭਗਤ ਰਵਿਦਾਸ ਮਹਾਰਾਜ ਜੀ ਦੀਆਂ ਜੀਵਨ ਤੋਂ ਸਿੱਖਿਆਵਾਂ ਸੀ, ਜੋ ਉਹ ਮਨੁੱਖਤਾ ਦੇ ਲਈ ਸੰਦੇਸ਼ ਦੇ ਕੇ ਗਏ ਆ, ਉਹਦੇ ਤੇ ਅਮਲ ਕਰੀਏ ਔਰ ਆਪਣਾ ਜੀਵਨ ਜਿਹੜਾ ਵਾ ਸਫਲਾ ਕਰੀਏ। ਸੋ ਅੱਜ ਅਸੀਂ ਜੋ ਆਪਣਾ ਕਮੇਟੀ ਸੀਗੀ, ਉਹਨਾਂ ਨੇ ਮੰਗ ਰੱਖੀ ਸੀ ਕਿ ਇੱਥੇ ਇੱਕ ਲਾਇਬ੍ਰੇਰੀ ਜਿਹੜੀ ਆ ਡਾਕਟਰ BR Ambedkar ਜੀ ਦੇ ਨਾਂ ਤੇ ਬਣਨੀ ਚਾਹੀਦੀ ਆ। ਉਹ ਮੰਗ ਅਸੀਂ ਪ੍ਰਵਾਨ ਕਰਕੇ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਜਿਹੜਾ ਐਸਟੀਮੇਟ ਬਣਾ ਕੇ ਜਿਹੜਾ ਸਾਨੂੰ ਦੇ ਦਿਓ ਤੇ ਪੈਸੇ ਮੈਂ ਪੰਜਾਬ ਸਰਕਾਰ ਤੋਂ ਸੈਂਕਸ਼ਨ ਕਰਵਾ ਕੇ ਦੇ ਕੇ ਔਰ ਇੱਥੇ ਵਧੀਆ ਲਾਇਬ੍ਰੇਰੀ ਜਿਹੜੀ ਆ ਉਹ ਬਣਾਈ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਔਰ ਮੈਂ ਪ੍ਰਬੰਧਕ ਕਮੇਟੀ ਦਾ ਜਿਹੜਾ ਵਾ ਉਹ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦੇ ਇਸ ਦਿਹਾੜੇ ਤੇ ਮੈਨੂੰ ਇੱਥੇ ਆਉਣ ਦਾ ਜਿਹੜਾ ਮਾਣ ਬਖਸ਼ਿਆ ਔਰ ਸਾਰੀਆਂ ਸੰਗਤਾਂ ਦੇ ਜਿਹੜੇ ਆ ਦਰਸ਼ਨ ਮੇਲੇ ਜਿਹੜੇ ਆ ਉਹ ਹੋਏ ਆ। ਬਹੁਤ ਬਹੁਤ ਧੰਨਵਾਦ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਧਰਮਸ਼ਾਲਾ ਧਾਰੀਵਾਲ ਗੁਰੂ ਰਵਿਦਾਸ ਮਹਾਰਾਜ ਦਾ ਅਵਤਾਰ ਪੁਰਬ ਤੇ ਪਹੁੰਚੇ ਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਪੂਰੀ ਧਾਰੀਵਾਲ ਇਲਾਕੇ ਦੀ ਸੰਗਤ ਵੱਲੋਂ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵਿਖੇ ਮਨਾਇਆ ਗਿਆ ਔਰ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਦਾ ਬਹੁਤ ਵੱਡਾ ਸਹਿਯੋਗ ਹੈ। ਉਹਨਾਂ ਨੇ ਬਹੁਤ ਮਿਹਨਤ ਕੀਤੀ, ਕਾਫੀ ਦਿਨਾਂ ਤੋਂ ਲੱਗੇ ਸੀ। ਪ੍ਰਭਾਤ ਫੇਰੀਆਂ ਕੱਢਣ ਤੋਂ ਬਾਅਦ ਉਹਨਾਂ ਨੇ ਬਹੁਤ ਹੀ ਪ੍ਰਭਾਵਸ਼ਾਲੀ ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਅਸੀਂ ਸਾਰਿਆਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੀ ਜਿਹੜੀ ਕ੍ਰਾਂਤੀਕਾਰੀ ਰੈਵੋਲੂਸ਼ਨਰੀ ਜਿਹੜੀ ਬਾਣੀ ਹੈ, ਉਹਨੂੰ ਪੜ੍ਹਨਾ, ਆਪਣੇ ਤੇ ਲਾਗੂ ਕਰਨਾ, ਆਪਣੇ ਪਰਿਵਾਰ ਤੇ ਲਾਗੂ ਕਰਨਾ, ਆਪਣੇ ਸਮਾਜ ਤੇ ਲਾਗੂ ਕਰਕੇ ਜੋ ਉਹਨਾਂ ਦਾ ਸੁਪਨਾ ਸੀਗਾ ਐਸਾ ਚਾਹੂੰ ਰਾਜ ਵਾਲਾ, ਉਹ ਜਿਹੜਾ ਹੈਗਾ ਬੇਗਮਪੁਰਾ ਦਾ ਸ਼ਹਿਰ ਜਿਹੜਾ ਵਸਾਉਣ ਦਾ ਜਿਹੜਾ ਸੁਪਨਾ ਸੀਗਾ, ਉਹ ਸਾਕਾਰ ਕਰਨਾ ਹੈਗਾ। ਜੈ ਗੁਰੂ ਰਵਿਦਾਸ, ਧੰਨ ਰਵਿਦਾਸ।
ਮੈਂ ਬਲਕਾਰ ਸਿੰਘ, ਜਨਰਲ ਸੈਕਟਰੀ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਧਾਰੀਵਾਲ, ਸਾਰੀ ਹੀ ਸਮੂਹ ਸੰਗਤ ਦੇ ਚਰਨਾਂ ਵਿੱਚ ਪਹਿਲਾਂ ਤੇ ਕੋਟ-ਕੋਟ ਪ੍ਰਣਾਮ ਕਰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅੱਜ ਦੇ ਜਨਮ ਦਿਹਾੜੇ ਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ। ਦੂਜਾ, ਅੱਜ 12 ਤਰੀਕ ਬਾਬਾ ਜੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਹਾੜਾ ਬੜੇ ਪਿਆਰ ਤੇ ਉਤਸ਼ਾਹ ਦੇ ਨਾਲ ਸਾਰੀਆਂ ਹੀ ਸੰਗਤਾਂ ਨੇ ਕੋਈ ਧਰਮ ਜਾਤੀ ਦੀ ਗੱਲ ਨਹੀਂ, ਸਾਰੀਆਂ ਹੀ ਧਰਮ ਜਾਤੀਆਂ ਦੇ ਲੋਕ ਸਾਡੇ ਕੋਲ ਆਏ ਨੇ ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ। ਬਹੁਤ ਵੱਡੇ ਪੈਮਾਨੇ ਦੇ ਵਿੱਚ ਇੱਥੇ ਕੋਈ ਇਹੋ ਜਿਹੇ ਹਿੰਦੂ ਪਰਿਵਾਰ ਵੀ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਲੰਗਰ ਦੇ ਵਿੱਚ ਪਾਇਆ ਔਰ ਸਾਰੀ ਹੀ ਮਹੱਲਾ ਵਾਸੀਆਂ ਨੇ, ਧਾਰੀਵਾਲ ਵਾਸੀਆਂ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ। ਡਾਕਟਰ ਕਵਲਜੀਤ ਸਿੰਘ ਨੇ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। 8 ਤਰੀਕ ਨੂੰ ਸਾਡੇ ਨਗਰ ਕੀਰਤਨ ਸੀਗਾ। ਨਗਰ ਕੀਰਤਨ ਦੇ ਵਿੱਚ ਐਰਕਾ ਇੱਕ ਮਿਸਾਲ ਪੈਦਾ ਹੋ ਗਈ ਆ ਕਿ ਸਾਡੇ ਠੀਕ ਪਤਾ ਲੱਗ ਗਿਆ ਕਿ ਗੁਰੂ ਰਵਿਦਾਸ ਸਭਾ ਦੇ ਜਿਹੜੇ ਕਾਰਕੁਨ ਨੇ, ਜਿਹੜੇ ਅਹੁਦੇਦਾਰ ਨੇ, ਉਹਨਾਂ ਨੇ ਮਿਹਨਤ ਕੀਤੀ ਆ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਖੁਸ਼ ਹੋਏ ਨੇ ਸਾਡੀ ਮਿਹਨਤ ਵੱਲ ਵੇਖ ਕੇ, ਸੰਗਤ ਦੀ ਮਿਹਨਤ ਵੱਲ ਵੇਖ ਕੇ। ਤੇ ਬਹੁਤ ਵਧੀਆ ਜਿਹੜਾ ਵਾ ਉਹ ਉਪਰਾਲਾ ਕੀਤਾ ਸੀ ਅਸੀਂ, ਉਹਦਾ ਰਿਜ਼ਲਟ ਅੱਜ ਮਿਲਿਆ ਕਿ ਬਹੁਤ ਸੰਗਤ ਬੜੀ ਬਹੁਤ ਆਈ ਆ, ਬੜਾ ਪਿਆਰ ਦੇ ਨਾਲ ਬੈਠੀ ਰਹੀ ਆ, ਬੜਾ ਕੀਰਤਨ ਵਿਚਾਰ ਹੋਏ ਨੇ। ਤੇ ਇਹਨਾਂ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਾਸ ਧਰਮਸ਼ਾਲਾ ਦੇ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਬੜੀ ਧੂਮ-ਧਾਮ ਮਨਾਇਆ ਗਿਆ। ਬੜੇ ਦਿਨਾਂ ਤੋਂ ਕੋਸ਼ਿਸ਼ ਹੋ ਰਹੀ ਸੀ, ਪਹਿਲਾਂ ਪ੍ਰਭਾਤ ਫੇਰੀਆਂ ਨਿਕਲੀਆਂ, ਫਿਰ ਨਗਰ ਕੀਰਤਨ ਕੱਢਿਆ। ਵੇਖੋ, ਗੱਲ ਪਤਾ ਕੀ ਹੁੰਦੀ ਆ, ਕਈ ਵਾਰੀ ਹੁੰਦਾ ਵੀ ਆਪਾਂ ਕਹਿੰਦੇ ਆ ਵੀ ਸੱਚ ਦੀ ਗੱਲ ਕਰੀਏ, ਸਾਂਝੀਵਾਲਤਾ ਦੀ ਗੱਲ ਕਰੀਏ, ਪਰ ਫਿਰ ਵੀ ਕੁੜੱਤਣ ਕਈ ਵਾਰੀ ਰਹਿੰਦੀ ਆ। ਕੁਝ ਕਾਰਨਾਂ ਕਰਕੇ ਸਾਨੂੰ ਕੁਝ ਪਰੇਸ਼ਾਨੀਆਂ ਵੀ ਆਈਆਂ। ਇਸ ਕਰਕੇ ਅਸੀਂ ਨਗਰ ਕੀਰਤਨ ਵੀ ਬੜੇ ਸੂਝ ਸੱਜੇ ਢੰਗ ਨਾਲ ਕੱਢਿਆ। ਅੱਜ ਵੀ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਬੜੀ ਖੁਸ਼ੀ ਨਾਲ ਮਨਾਇਆ। ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ, ਇਲਾਕੇ ਦੀਆਂ ਸਭਾਵਾਂ ਨੇ ਬੜਾ ਸਹਿਯੋਗ ਦਿੱਤਾ, ਜਿਸ ਕਰਕੇ ਬੜੀ ਖੁਸ਼ੀ ਦੇ ਨਾਲ ਗੁਰਪੁਰਬ, ਮਹਾਰਾਜ ਦਾ ਗੁਰਪੁਰਬ ਜਿਹੜਾ ਮਨਾਇਆ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਤਰ੍ਹਾਂ ਦਾ ਅੱਗੇ ਤੋਂ ਵੀ ਸਾਂਝੀਵਾਲਤਾ ਦੀ ਗੱਲ ਕਰਕੇ ਸਾਰਿਆਂ ਨਾਲ ਸਾਂਝੇ ਰਵਾਂਗੇ, ਸਾਂਝੇ ਸਾਰਿਆਂ ਨੂੰ ਜੋੜ ਕੇ ਰੱਖਾਂਗੇ, ਬਰਾਦਰੀਆਂ ਨੂੰ ਜੋੜ ਕੇ ਰੱਖਾਂਗੇ, ਸਮਾਜ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਜੈ ਗੁਰਦੇਵ, ਜੈ ਗੁਰੂ
ਸਤਿਗੁਰੂ ਰਵਿਦਾਸ ਜੀ।